ਕਹਿੰਦੇ ਆ, ਚੜ੍ਹਦੇ ਸੂਰਜ ਦੀਆਂ ਅਤੇ ਭੱਜਦੇ ਘੋੜੇ ਦੀਆਂ ਫੋਟੋਆਂ ਕੰਧ 'ਤੇ ਲਾਉਣ ਨਾਲ ਕੋਈ ਤਰੱਕੀ ਨਹੀਂ ਮਿਲਦੀ। ਤਰੱਕੀ ਲੈਣ ਵਾਸਤੇ ਸੂਰਜ ਚੜ੍ਹਨ ਤੋਂ ਪਹਿਲਾਂ ਉੱਠ ਕੇ ਘੋੜੇ ਵਾਂਗੂ ਭੱਜਣਾ ਪੈਂਦਾ, ਫਿਰ ਤਰੱਕੀ ਮਿਲਦੀ। ਕਹਿੰਦੇ ਆ, ਘਰੋਂ ਭੱਜੀਆਂ ਕੁੜੀਆਂ ਆਪਣੇ ਨਾਲ ਆਸ-ਪਾਸ ਦੀਆਂ ਕੁੜੀਆਂ ਦੇ ਸੁਪਨੇ ਅਤੇ ਪੜ੍ਹਨੇ ਲਿਖਣੇ ਦੀਆਂ ਦੀ ਆਜ਼ਾਦੀ ਲੈ ਜਾਂਦੀਆਂ ਨੇ। ਕੌੜਾ ਸੱਚ ਆ, ਪਰ ਇਹ ਸਹੀ ਗੱਲ ਏ। ਕਿਸੇ ਨੂੰ ਵੀ ਘਰ ਵਿੱਚ ਫੋਟੋਆਂ ਲਾਉਣ ਨਾਲ ਕੋਈ ਆਜ਼ਾਦੀ ਨਹੀਂ ਮਿਲਦੀ ਹੈਗੀ, ਸਫਲਤਾ ਨਹੀਂ ਮਿਲਦੀ ਹੈਗੀ। ਅਤੇ ਜਿਹੜੇ ਜਿਹੜੀਆਂ ਕੁੜੀਆਂ ਘਰੋਂ ਭੱਜਦੀਆਂ ਨੇ, ਉਹਨਾਂ ਦੇ ਆਂਢ ਗੁਆਂਢ ਦੀਆਂ ਕੁੜੀਆਂ ਜਿਹੜੀਆਂ ਹੁੰਦੀਆਂ ਨੇ, ਉਹਨਾਂ ਦੇ ਸੁਪਨੇ ਵੀ ਨਾਲ ਲੈ ਜਾਂਦੀਆਂ ਨੇ ਕਿ ਉਹਨਾਂ ਦੇ ਪੜ੍ਹਨ ਦੇ, ਲਿਖਣ ਦੇ ਜਿਹੜੇ ਸੁਪਨੇ ਹੁੰਦੇ ਨੇ, ਉਹ ਨਾਲ ਲੈ ਜਾਂਦੀਆਂ ਨੇ।